ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਆਪਣੀ ਦੂਸਰੀ ਵਾਰ ਦੀ ਛੇਵੀਂ ਪੌੜੀ ਦੇ ਅੰਦਰ ਬਚਨ ਕਰਦੇ ਹਨ ਕਿ ਜਿਵੇਂ ਇੱਕ ਤਾਂਬੇ ਦੀ ਧਾਤ ਜਦੋਂ ਕਲੀ ਨਾਲ ਮਿਲੇ ਤਾਂ ਕਹਿ ਬਣ ਜਾਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਸੋਈ ਤਾਂਬਾ ਰੰਗ ਸੰਗ ਜਿਉ ਕਹਿ ਹੋਈ। ਜੇ ਉਹ ਤਾਂਬਾ ਜਿਸਤ ਨਾਲ ਮਿਲੇ ਤਾਂ ਪਿੱਤਲ ਰੂਪ ਵਿੱਚ ਨਜ਼ਰ ਆਉਂਦਾ ਹੈ। ਸੋਈ ਤਾਂਬਾ ਜਿਸਤ ਮਿਲ ਪਿੱਤਲ ਅਵਲੋਈ। ਉਹੀ ਤਾਂਬਾ ਜੇ ਸਿੱਕੇ ਨਾਲ ਮਿਲੇ ਤਾਂ ਭਰਤ ਦੀ ਧਾਤ ਬਣ ਜਾਂਦਾ ਹੈ। ਸੋਈ ਸਿੱਕੇ ਸੰਗਤੀ ਭੰਗਾਰ ਭੁਲੋਈ। ਉਹੀ ਤਾਂਬਾ ਜੇ ਪਾਰਸ ਨੂੰ ਛੋਹ ਜਾਵੇ ਤਾਂ ਸੋਨਾ ਬਣ ਜਾਂਦਾ ਹੈ। ਤਾਂਬਾ ਪਾਰਸ ਪਰਸੈ ਹੋਏ ਕੰਚਨ ਸੋਈ। ਉਹੀ ਤਾਂਬਾ ਜੇ ਭਸਮ ਕਰ ਦਈਏ ਤਾਂ ਉਹ ਕਈ ਬਿਮਾਰੀਆਂ ਨੂੰ ਕੱਟਣ ਵਾਲੀ ਦਵਾਈ ਬਣ ਜਾਂਦੀ ਹੈ। ਸੋਈ ਤਾਂਬਾ ਭਸਮ ਹੋਏ ਔਖਦ ਕਰ ਪੋਈ। ਔਖਦ ਸ਼ਬਦ ਦਾ ਅਰਥ ਹੈ ਦਵਾਈ। ਅਖੀਰ ਵਿੱਚ ਭਾਈ ਸਾਹਿਬ ਜੀ ਬਚਨ ਕਰ ਰਹੇ ਹਨ ਕਿ ਇਸੇ ਤਰ੍ਹਾਂ ਪਰਮੇਸ਼ਰ ਘਟਾਂ ਘਟਾਂ ਵਿੱਚ ਵਿਆਪਕ ਹੋ ਕੇ ਹਰ ਪਾਸੇ ਜਿਵੇਂ ਜਿਵੇਂ ਦਾ ਕੋਈ ਹੈ, ਉਵੇਂ ਹੀ ਦਿਖਾਈ ਦਿੰਦਾ ਹੈ ਤੇ ਸੰਗਤ ਦੇ ਗੁਣਾਂ ਅਨੁਸਾਰ ਹੀ ਗੁਣਾਂ ਵਾਲਾ ਅਖਵਾ ਰਿਹਾ ਹੈ। ਆਪੇ ਆਪ ਵਰਤਦਾ ਸੰਗਤ ਗੁਣ ਸੋਈ, ਸੰਗਤ ਗੁਣ ਗੋਈ।